ਇਡਾਲੀ 992 ਨੌਕਰੀਆਂ ਸਰਕਾਰੀ ਇੰਡਸਟਰੀ ਆ ਰਹੀ ਹੈ 65000 ਕਰੋੜ ਤੋਂ ਉੱਪਰ ਦਾ ਨਿਵੇਸ਼ ਹੋ ਚੁੱਕਿਆ ਹੈ ਵੱਡੇ ਵੱਡੇ ਜਿਹੜੇ ਬਿਜ਼ਨਸ ਟਾਈਕਨ ਹੋ ਇੱਥੇ ਆ ਰਹੇ ਨੇ ਤੇ ਸਕੂਲ ਆਫ ਐਮੀਨੈਂਸ ਬਣ ਗਏ ਹਸਪਤਾਲਾਂ 'ਚ ਦਵਾਈਆਂ ਫ੍ਰੀ ਮਿਲਣ ਲੱਗ ਗਈਆਂ ਬਿਜਲੀ ਦਾ ਬਿੱਲ 90% ਪਹਿਲੀ ਗਰੰਟੀ ਅਸੀਂ ਕੀਤੀ ਸੀ ਦੀ ਯਾਤਰਾ ਬਜ਼ੁਰਗਾਂ ਲਈ ਕੀਤੀ ਹੋਈ ਹੈ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀ ਸਕੀਮਾਂ ਨੇ ਜਿਸ ਤਰ੍ਹਾਂ ਜਿਵੇਂ ਰਾਸ਼ਨ ਦਾ ਜਿਹੜਾ ਕਰਕਰ ਪਹੁੰਚ ਰਿਹਾ ਨਾਲ ਨਾਲ ਸਰਕਾਰ ਤੁਹਾਡੇ ਦੁਆਰ ਦੇ ਪ੍ਰੋਗਰਾਮ ਤਹਿਤ ਅਫਸਰ ਜਿਹੜੇ ਪਿੰਡਾਂ ਜਾ ਕੇ ਕੰਮ ਕਰ ਰਹੇ ਨੇ ਕੱਸੀਆਂ ਚ ਖਾਲਿਆਂ ਚ ਅਰਜਵਾਏ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਆਇਆ ਸੀ ਉਹਨਾਂ ਚ ਪਾਣੀ ਆ ਗਿਆ ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਸੀ ਉਹਨੂੰ ਖਰੀਦ ਲਿਆ ਤਾਂ ਕਿ ਇੰਡਸਟਰੀ ਨੂੰ ਵੀ ਬਿਜਲੀ ਜਿਹੜੀ ਹੈ ਉਹ ਸਸਤੀ ਦੇ ਸਕੀਏ ਸੋ ਕੰਮ ਘਣਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜੂ ਅੱਜ 16 ਮਾਰਚ 2024 ਅੱਜ ਦੇ ਦਿਨ ਲੋਕਾਂ ਨੇ ਜੋ 117 ਚੋਂ 92 ਸੀਟਾਂ ਦਾ ਬਹੁਤ ਵੱਡਾ ਹੱਤਕਾ ਦਿੱਤਾ ਸੀ ਉਮੀਦਾਂ ਤੇ ਇੱਕ ਰੰਗਲੇ ਪੰਜਾਬ ਦੀ ਸੋਚ ਨੂੰ ਦਿਲ ਚ ਲੈ ਕੇ ਸਾਡੇ ਤੇ ਜਿੰਮੇਵਾਰੀ ਪਾਈ ਸੀ ਸੋ ਅੱਜ ਦੇ ਦਿਨ ਸੌਚਕ ਸਮਾਗਮ ਹੋਇਆ ਸੀ ਆਮ ਤੌਰ ਤੇ ਸੌਚਕ ਸਮਾਗਮ ਰਾਜਪਵਨ ਚ ਜੈਕਸ ਸਟੇਡੀਅਮ ਚ ਹੁੰਦੀ ਸੀ ਪਰ ਅਸੀਂ 16 ਮਾਰਚ 2022 ਨੂੰ ਸੌਂਗ ਚੁੱਕ ਸਮਾਗਮ ਖਟਕੜ ਕਲਾ ਸ਼ਹੀਦ ਆਜ਼ਮ ਭਗਤ ਸਿੰਘ ਜਰਾਂ ਦੇ ਪਿੰਡ ਕੀਤਾ ਸੀ ਉਹਨਾਂ ਦੀ ਸੋਚ ਨੂੰ ਲੈ ਕੇ ਤੇ ਉਹਨਾਂ ਦੀ ਸੋਚ ਦੀ ਜਿਹੜੀ ਆਜ਼ਾਦੀ ਹੈ ਉਹਨੂੰ ਕਰ ਕਰ ਪਹੁੰਚਾਉਣ ਲਈ ਸਾਨੂੰ ਬਹੁਤ ਪ੍ਰੇਰਨਾਤਾ ਕੇ ਮਿਲਦੀ ਰਹੇ ਸੋ ਅੱਜ ਗੁਰਦੁਆਰਾ ਸ਼੍ਰੀ ਹਮਸਾਧ ਦੇ ਪਰਿਵਾਰ ਸਮੇਤ ਨਤਮਸਤਕ ਹੋਇਆ ਅਦਾਸ ਕੀ ਪ੍ਰੀਕੇ ਪੰਜਾਬ ਤੱਕ ਕੀ ਕਰੇ ਅਰੇ ਪੰਜਾਬ ਨੰਬਰ 1 ਜਿਸ ਵੇਲੇ ਤੰਦਰੁਸਤੀਆਂ ਤੇ ਭਾਈਚਾਰਾ ਬਣਿਆ ਰਹੇ ਪਰ ਨਾਲ ਨਾਲ ਪ੍ਰਮਾਤਮਾ ਅੱਗੇ ਇਹ ਵੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਸਾਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਨਿਭਾਉਣ ਦਾ ਬਲ ਬਖਸ਼ੇ ਇਸ ਤੋਂ ਬਾਅਦ ਮੈਂ ਖੜਕੜ ਕਲਾਂ ਜਾ ਰਿਹਾ ਹਾਂ ਉੱਥੇ ਮੈਂ ਠਹਿਕੂਗਾ ਤੇ ਦੇਸ਼ ਇਲੈਕਸ਼ਨਾਂ ਤੇ ਜਾ ਰਿਹਾ ਹਾਂ ਸ਼ਾਇਦ ਅੱਜ ਇਲੈਕਸ਼ਨ ਕੋਡ ਲੱਗ ਸਕਦਾ ਸੋ ਉਹਦੇ ਬਾਅਦ تین ਲੋਕਾਂ ਨੂੰ ਮੈਂ ਪੰਜਾਬ ਦੀ ਜਨਤਾ ਨੂੰ ਇਹ ਹੀ ਬੇਨਤੀ ਕਰੂੰਗਾ ਕਿ ਸ਼ਾਂਤੀਪੂਰਵਕ ਸੋਣੋ ਸਭ ਦੀ ਗੱਲੋ ਮੰਨ ਦੀ ਤੇ ਆਪਣਾ ਸ਼ਹੀਦਾਂ ਨੇ ਆਪਣੇ ਜਵਾਨੀਆਂ ਜਿਹੜੀਆਂ ਦੇਸ਼ ਦੇ ਨਾਲ ਲਾ ਕੇ 23 ਸਾਲ ਦੀ 22 ਸਾਲ ਦੀ 19 19 ਸਾਲ ਦੀ ਉਮਰ ਚ ਫਾਂਸੀ ਦੇ ਸੇਚੂ ਮੁਕੇ ਆਪਾਂ ਨੂੰ ਵੋਟਰ ਕਾਰਡ ਲੈ ਕੇ ਦਿੱਤਾ ਇਸ ਵੋਟਰ ਕਾਰਡ ਦੀ ਇਹਿਮਿਆਤ ਬਹੁਤ ਜ਼ਿਆਦਾ ਸੋ ਇਹਨੂੰ ਅਜਾਈਨਾ ਕੋਾਇਓ ਜਾਂ ਉਹਨੂੰ ਛੁੱਟੀ ਦਾ ਦਿਨ ਸਮਝਿਓ ਵੋਟ ਵੀ ਜ਼ਰੂਰ ਪਹੁੰਚਾਓ ਪਰ ਆਪਣੀ ਮਰਜ਼ੀ ਮੁਤਾਬਕ ਜੇ ਦਿਲ ਕਰਦਾ ਡੈਮੋਕ੍ਰੇਸੀ ਚ ਉਹਨਾਂ ਦਾ ਹੱਕ ਹੈ ਉਹਨੂੰ ਜ਼ਰੂਰ ਇਸਤੇਮਾਲ ਕਰੋ ਸਰ ਆਮ ਆਵੀ ਪਾਰਟੀ ਦੀ ਕਿਹੜੀ ਤਿਆਰੀ ਹੈ ਲੈ ਕੇ ਸਾਡੀ ਆਮ ਆਨੇ ਪਾਰਟੀ ਦਾ ਕੰਮਾਂ ਦੇ ਨਾਂ ਤੇ ਬੋਟ ਮੰਗ ਰਹੇ ਹਾਂ ਅਸੀਂ ਨਾਮ ਕੀ ਨਹੀਂ ਅਸੀਂ ਕੰਮ ਕੀ ਰਾਜਨੀਤੀ ਕਰਦੇ ਹਾਂ ਮੁਹੱਲਾ ਕਲੀਨਿਕ 823 42992 ਨੌਕਰੀਆਂ ਸਰਕਾਰੀ ਇੰਡਸਟਰੀ ਆ ਰਹੀ ਹੈ 65000 ਕਰੋੜ ਤੋਂ ਉੱਪਰ ਦਾ ਨਿਵੇਸ਼ ਹੋ ਚੁੱਕਿਆ ਹੈ ਵੱਡੇ ਵੱਡੇ ਇਗਰੇ ਬਿਜ਼ਨਸ ਟਾਈਕਨ ਇੱਥੇ ਆ ਰਹੇ ਨੇ ਤੇ ਸਕੂਲ ਆਫ ਐਮੀਨੈਂਸ ਬਣ ਗਏ ਹਸਪਤਾਲਾਂ 'ਚ ਦਵਾਈਆਂ ਫ੍ਰੀ ਮਿਲਣ ਲੱਗ ਗਈਆਂ ਬਿਜਲੀ ਦਾ ਬਿੱਲ 90% ਪਹਿਲੀ ਗਾਰੰਟੀ ਉਹ ਅਸੀਂ ਕੀਤੀ ਸੀ ਧਾਰਮਿਕ ਯਾਤਰਾ ਬਜ਼ੁਰਗਾਂ ਲਈ ਕੀਤੀ ਹੋਈ ਹੈ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀ ਸਕੀਮਾਂ ਨੇ ਜਿਸ ਤਰ੍ਹਾਂ ਜਿਵੇਂ ਰਾਸ਼ਨ ਦਾ ਜਿਹੜਾ ਘਰ ਘਰ ਪਹੁੰਚ ਰਿਹਾ ਹੈ ਨਾਲ ਨਾਲ ਸਰਕਾਰ ਤੁਹਾਡੇ ਦਵਾਰ ਦੇ ਪ੍ਰੋਗਰਾਮ ਤਹਿਤ ਅਫਸਰ ਜਿਹੜੇ ਪਿੰਡਾਂ ਜਾ ਕੇ ਕੰਮ ਕਰ ਰਹੇ ਨੇ ਕੱਸੀਆਂ ਚ ਖਾਲਿਆਂ ਚ ਅਰਜਵਾਹਾਂ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਆਇਆ ਸੀ ਉਹਨਾਂ ਚ ਪਾਣੀ ਆ ਗਿਆ ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਸੀ ਉਹਨੂੰ ਖਰੀਦ ਲਿਆ ਤਾਂ ਕਿ ਇੰਡਸਟਰੀ ਨੂੰ ਵੀ ਬਿਜਲੀ ਜਿਹੜੀ ਹੈ ਉਹ ਸਸਤੀ ਦੇ ਸਕੀਏ ਸੋ ਕੰਮ ਗਣਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜੂ ਪਰ ਮਹਿਜ 2 ਸਾਲਾਂ ਚ ਸੋ ਸਾਨੂੰ ਉਮੀਦ ਹੈ ਕਿ ਲੋਕ ਕੰਮਾਂ ਤੇ ਮੋਰ ਲਾਓ ਸਰ 13 0 ਦੀ ਜਿੱਤ ਦਾ ਦਾਅਵਾ ਹੈਗਾ ਬਿਲਕੁਲ ਹੈਗਾ ਜੀ ਕੰਮਾਂ ਤੇ ਅਸੀਂ ਕੋਈ ਨਫਰਤ ਦੀ ਜਾਂ ਕੋਈ ਧਰਮ ਦੀ ਜਾਂ ਜਾਤ ਪਾਤ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਕੰਮਾਂ ਦੇ ਨਾਂ ਤੇ ਦਿੱਲੀ ਦੇ ਵਿੱਚ ਵੀ ਆ ਇੱਥੇ ਵੀ ਆ ਤੇ ਜਿੱਥੇ ਵੀ ਅਸੀਂ ਜਾਂਦੇ ਆ ਅਸੀਂ ਇਹ ਕਹਿੰਦੇ ਆ ਕਿ ਜੇ ਕੋਈ ਹੋਰ ਸਕੂਲ ਦੀ ਗੱਲ ਕਰਦਾ ਤਾਂ ਦੱਸ ਦਿਓ ਜੇ ਕੋਈ ਹੋਰ ਬੰਦਾ ਹਸਪਤਾਲ ਦੀ ਗੱਲ ਕਰਦਾ ਤਾਂ ਦੱਸ ਦਿਓ ਉਹਨਾਂ ਨੇ ਤਾਂ ਸਿਰਫ ਨਫਰਤ ਹੀ ਰਹਿਣੀ ਸੀ ਕੀਤੀ ਐ ਸੋ 13 0 ਦਾ ਜਿਹੜਾ ਨਾਰਾ ਬਰਕਰਾਰ ਹੈ ਪੰਜਾਬ ਬਣੂਗਾ ਹੀਰੋ ਸਰ ਜੀ ਲੱਗ ਰਿਹਾ ਹੈ ਇਲੈਕਸ਼ਨ ਹੋਣੀ ਹੈ ਆਪਣੇ ਕੰਮ ਕਾਜ ਨੂੰ ਬੈਠੇ ਨਹੀਂ ਦੇਖੋ ਇਲੈਕਸ਼ਨ ਕਮਿਸ਼ਨ ਕੋਲ ਸ਼ਕਤੀਆਂ ਨੇ ਪੰਜਾਬ ਦੇ ਵਿੱਚ ਕੋਈ ਇਦਾਂ ਦਾ ਚੋਣਾਂ 'ਚ ਗੜਬੜੀ ਵੱਡੇ ਪੱਧਰ ਤੇ ਕਦੇ ਕੋਈ ਹਿੰਸਕ ਜਾਂ ਕੋਈ ਇਦਾਂ ਹੋਈ ਨਹੀਂ ਕਿਉਂਕਿ ਸਾਡਾ ਸੋਸ਼ਲ ਭਾਈਚਾਰਾ ਬਹੁਤ ਵਧੀਆ ਸੋ ਮੈਂ ਫਿਰ ਇੱਕ ਵਾਰੀ ਬੇਨਤੀ ਕਰਾਂਗਾ ਕਿ ਸ਼ਾਂਤੀਪੂਰਵਕ ਤਿਰੇਕਾਰ ਮੂਰੇ ਜਾ ਕੇ ਕੋਈ ਜਜ਼ਬਾਤੀ ਹੋ ਕੇ ਲਲਕਾਰਾ ਮਾਰਨਾ ਜਾਂ ਕੋਈ ਇਹਨਾਂ ਚੀਜ਼ਾਂ ਤੋਂ ਬਚ ਜਿਹੜਾ ਗਰੇਜ ਕਰਨਾ ਚਾਹੀਦਾ ਜੀ ਜੀਨੂੰ ਮਨ ਕਰਦਾ ਰੈਲੀਾਂ 'ਚ ਤਾਂ ਮੈਂ ਹਰੇਕ ਦੀ ਚੱਲ ਜੂ ਪਰ ਜੀਨੂੰ ਮਨ ਕਰਦਾ ਨੂੰ ਵੋਟਾਂ ਪਰ ਮਨੋ ਸੈਟੀਸਫੈਕਸ਼ਨ ਖੁੰਦੀ ਹੈ ਤੁਸੀਂ 2 ਸਾਲ ਦੇ ਕੰਮ ਕਾਜ ਤੋਂ ਲੈ ਕੇ ਨਹੀਂ ਇਹ ਅੱਜ ਪ੍ਰਮਾਤਮਾ ਕੀ ਅਦਾਸ ਕੀਤੀ ਆ ਕਿ ਜੋ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਉਹ ਜੋ 2 ਸਾਲ ਨਿਭਾਉਣ ਦਾ ਬਲ ਬਖਸ਼ਿਆ ਐ ਐਸੀ ਤਰ੍ਹਾਂ ਪ੍ਰਮਾਤਮਾ ਸਿਰ ਤੇ ਆਤਮਿਕ